ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਕੱਲ੍ਹ ਕਿ ਜਿਹੜੇ ਸਿੱਖ ਵਿਆਹ ਨੇ ਉਹਨਾਂ ਦੀ ਰਜਿਸਟ੍ਰੇਸ਼ਨ ਅਨੰਦ ਮੈਰਿਜ ਐਕਟ ਦੇ ਤਹਿਤ ਹੋਵੇ। ਇਹ ਵੱਡਾ ਫੈਸਲਾ ਹੈ ਸਿੱਖਾਂ ਦੇ ਨਜ਼ਰੀਏ ਤੋਂ। ਇਹ ਫੈਸਲਾ ਸਿੱਖਾਂ ਦੇ ਮਾਨ ਸਨਮਾਨ ਵਿੱਚ ਵਾਧਾ ਕਰਨ ਵਾਲਾ ਹੈ, ਬਹਾਲ ਕਰਨ ਵਾਲਾ ਹੈ, ਇਹ ਗੱਲ ਬਿਲਕੁਲ ਸਪਸ਼ਟ ਹੈ। ਲੇਕਿਨ ਅੱਜ ਦੇ ਦਿਨ ਜਦੋਂ ਆਪਾਂ ਇਹ ਤੇ ਗੱਲ ਕਰਾਂਗੇ ਇਸ ਵੀਡੀਓ 'ਚ, ਉਹ ਫਿਰ ਯਾਦ ਕਰਾਂਗੇ ਉਸ ਬੰਦੇ ਨੂੰ, ਉਸ ਰਾਜੇ ਨੂੰ। ਦੇਖੋ, ਪਟਿਆਲਾ ਤੇ ਨਾਭਾ ਦੋਨੇ ਸਟੇਟ, ਫੂਲਕੀਆ ਸਟੇਟ, ਆਪਸ 'ਚ ਤਾਂ ਨਹੀਂ ਬਣਦੀ ਸੀ। ਇੱਕ ਪਾਸੇ ਅਸੀਂ ਯਾਦ ਕਰਦੇ ਹਾਂ ਮਹਾਰਾਜਾ ਭੁਪਿੰਦਰ ਸਿੰਘ, ਇੰਨੀਆਂ ਰਾਣੀਆਂ, ਆਹ ਕੁਛ ਕੀਤਾ, ਉਹ ਅਯਾਸ਼ੀ ਦੀਆਂ ਗੱਲਾਂ ਕਰਦੇ ਆ, ਮਹਾਰਾਜਾ ਕਿਤਾਬ 'ਚ ਵੀ ਇਹੀ ਲਿਖਿਆ। ਤੇ ਦੂਜੇ ਪਾਸੇ ਇੱਕ ਇਹ ਵੀ ਹੈ ਕਿ ਸਾਡੇ ਜਿਹੜੇ ਨਾਭਾ ਦਾ ਟਿੱਕਾ ਰਿਪੁਦਮਨ ਸਿੰਘ, ਜਦੋਂ ਮਹਾਰਾਜਾ ਹੀਰਾ ਸਿੰਘ ਗੱਦੀ ਤੇ ਬੈਠਾ ਸੀ, ਉਹਦਾ ਬੇਟਾ ਯੁਵਰਾਜ ਰਿਪੁਦਮਨ ਸਿੰਘ, ਉਹਦਾ ਜ਼ਿਕਰ ਕਰਨਾ ਬਣਦਾ ਹੈ। ਦੇਖੋ, ਗੱਲ ਇਹ ਹੈ ਕਿ ਹਾਲਾਂਕਿ ਜਿਹੜਾ ਇਹ ਰਾਜਾ ਤਾਂ ਬਾਅਦ ਚ ਬਣਿਆ, ਜਿਹੜੀ ਗੱਦੀ ਤੇ ਤਾਂ ਬਾਅਦ 'ਚ ਬਣਿਆ, ਗੱਦੀ ਤਾਂ ਮਿਲੀ ਹੈ ਯੁਵਰਾਜ ਰਿਪੁਦਮਨ ਸਿੰਘ ਨੂੰ ਅਠਾਈ ਸਾਲ ਦੀ ਉਮਰ ਦੇ ਵਿੱਚ, ਚੌਵੀ ਜਨਵਰੀ ਉੱਨੀ ਸੌ ਬਾਰਾਂ ਨੂੰ। ਲੇਕਿਨ ਉਸ ਤੋਂ ਪਹਿਲਾਂ ਦੋ ਉੱਨੀ ਸੌ ਛੇ ਤੋਂ ਲੈ ਕੇ ਇੱਕ ਸਾਲ ਜਿਹੜੇ ਹਿੰਦੁਸਤਾਨ ਦੇ ਅੰਗਰੇਜ਼ ਗਵਰਨਰ ਜਨਰਲ ਦੀ ਕੌਂਸਲ ਸੀ ਜਿਹੜੀ, ਉਹਦੇ ਮੈਂਬਰ ਸੀ, ਉਹ ਨਾਮਜ਼ਦ ਜਾਣੀ ਜਿਹਨੂੰ ਕਹਿੰਦੇ ਨੋਮੀਨੇਟ ਮੈਂਬਰ ਸੀ। ਉਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਸੀ। ਇਹ ਸਾਰੀ ਗੱਲਬਾਤ ਇਸ ਅਨਾਜ ਅਨੰਦ ਮੈਰਿਜ ਐਕਟ ਦੇ ਵਿੱਚ ਕਿਹਦੀ ਕਿਹਦੀ ਕੰਟਰੀਬਿਊਸ਼ਨ ਇੱਥੇ ਤੱਕ ਹੋਈ, ਜਿਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਬਾਰਾਂ ਚ ਬਣਾਇਆ, ਜਿਹੜਾ ਪਾਰਲੀਮੈਂਟ 'ਚ ਤਰਲੋਚਨ ਸਿੰਘ ਨੇ ਮਸਲਾ ਉਠਾਇਆ ਤੇ ਬਾਹਰ ਸੁਸਾਇਟੀ 'ਚ ਬੜਾ ਇਹਦੀ ਡਿਬੇਟ ਚੱਲੀ, ਡਾਕਟਰ ਦਲਜੀਤ ਸਿੰਘ ਦੀ ਕੰਟਰੀਬਿਊਸ਼ਨ, ਸਾਰੀਆਂ ਗੱਲਾਂ ਆਪਾਂ ਇਸ ਵੀਡੀਓ 'ਚ ਕਰਨੀਆਂ ਨੇ। ਪਹਿਲਾਂ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤਾਂ ਮੈਂ ਗੱਲ ਜੇ ਕਰ ਹੀ ਚੁੱਕਿਆ ਕਿ ਜਿਹੜੇ ਟਿੱਕਾ ਰਿਪੁਦਮਨ ਸਿੰਘ ਇਹ ਗਵਰਨਰ ਜਨਰਲ ਦੀ ਕੌਂਸਲ ਦੇ ਮੈਂਬਰ ਬਣ ਗਏ ਸੀ, ਤੇ ਉਸ ਵੇਲੇ ਜਦੋਂ ਇਹ ਸੀ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਆਨੰਦ ਮੈਰਿਜ ਦੀ ਗੱਲ ਕੀਤੀ, ਅਨੰਦ ਮੈਰਿਜ ਐਕਟ ਕਹਿੰਦੇ ਬਣਾਓ, ਪੇਸ਼ ਕੀਤਾ, ਭਾਵੇਂ ਕਿ ਪਾਸ ਨਹੀਂ ਹੋਇਆ ਸੀ, ਇਹਨਾਂ ਦਾ ਇਹ ਕੋਸ਼ਿਸ਼ ਸ਼ੁਰੂ ਹੋ ਗਈ ਸੀ ਤੇ ਲੇਕਿਨ ਉਸ ਤਰੀਕੇ ਨਾਲ ਜਿਵੇਂ ਚਾਹੁੰਦੇ ਸੀ ਕਿ ਇਹ ਬਾਕੀ ਬਿੱਲ ਜਿਵੇਂ ਜਿਵੇਂ ਬਾਕੀ ਇਹ ਤੋਂ ਪਹਿਲਾਂ ਕੀ ਸੀ ਕਿ ਜਿਹੜੇ ਕੋਈ ਕਾਨੂੰਨੀ ਪੱਧਰ ਤੇ ਕੋਈ ਇਹਦੀ ਪ੍ਰਵਾਨਗੀ ਨਹੀਂ ਸੀ। ਜਦੋਂ ਟਿੱਕਾ ਰਿਪੁਦਮਨ ਸਿੰਘ ਨੇ ਇਹ ਆਨੰਦ ਵਿਆਹ ਦੀ ਗੱਲ ਜਾਂ ਇਹਨੂੰ ਕਾਨੂੰਨੀ ਤੌਰ ਤੇ ਮਾਨਤਾ ਦਿੱਤੇ ਜਾਣ ਦੀ ਗੱਲ ਕੀਤੀ ਤੇ ਉਸ ਵੇਲੇ ਇਸ ਤਰ੍ਹਾਂ ਦੀ ਗੱਲ ਪਹਿਲਾਂ ਨਹੀਂ ਸੀ। ਤੋ ਫਿਰ ਉਹ ਤੋਂ ਬਾਅਦ ਕਾਫੀ ਕੁਛ ਹੋਇਆ। ਉਹ ਜਿਹੜੇ ਹਿੰਦੂ ਮੈਰਿਜ ਐਕਟ ਵਾਲੇ ਨੇ, ਉਸ ਵੇਲੇ ਉਹਨਾਂ ਦੇ ਅੰਡਰ ਹੀ ਇਹ ਚੱਲਦਾ ਸੀ, ਜਾਂ ਜਿਹੜੇ ਮੁਸਲਮਾਨ ਨਿਕਾਹ ਕਰਾਉਂਦੇ ਸੀ, ਅਤੇ ਸਾਡੇ ਸਿੱਖਾਂ ਦੇ ਲਈ ਕੋਈ ਇਸ ਤਰ੍ਹਾਂ ਦਾ ਨਹੀਂ ਸੀ। ਅਤੇ ਇਹ ਮਸਲਾ ਤਾਂ ਵੈਸੇ ਜ਼ਿਆਦਾ ਉਦੋਂ ਉੱਠਦਾ ਨਾ ਜਦੋਂ ਅਸੀਂ ਬਾਹਰ ਜਾਣਾ ਸ਼ੁਰੂ ਕੀਤਾ, ਜਦੋਂ ਜ਼ਿਆਦਾ ਵੱਡੀ ਗਿਣਤੀ 'ਚ ਪ੍ਰਵਾਸ ਸ਼ੁਰੂ ਹੋਇਆ, ਉਸ ਵੇਲੇ ਇਹਦੀ ਮੰਗ ਜ਼ਿਆਦਾ ਵਧੀ। ਹੁੰਦਾ ਕੀ ਸੀ ਕਿ ਤੁਸੀਂ ਜਦੋਂ ਜਾਣਾ ਹੈ, ਮੰਨ ਲਓ ਕਿ ਤੁਹਾਡਾ ਵਿਆਹ ਹੋ ਗਿਆ, ਕੈਨੇਡਾ ਜਾਣਾ ਸੀ, ਅਤੇ ਕੈਨੇਡਾ 'ਚੋਂ ਇੱਕ ਤਾਂ ਰਜਿਸਟ੍ਰੇਸ਼ਨ ਮੈਰਿਜ ਕਰਾਉਣੀ ਪੈਣੀ ਹੈ। ਜਦੋਂ ਕੋਈ ਪੇਪਰ ਮੈਰਿਜ ਦੇ ਤੌਰ 'ਤੇ ਜਾਂ ਵਿਆਹ ਦੇ ਵਿਆਹ ਕਰਾ ਕੇ ਬਹੁਤ ਗਏ ਨੇ ਨਾ ਬੰਦੇ, ਅਤੇ ਉਸ ਵੇਲੇ ਫਿਰ ਜਿਹੜਾ ਧਰਮ ਦਾ ਖਾਨਾ ਉਹ 'ਚ ਤਾਂ ਲਿਖਦੇ ਸੀ ਅਸੀਂ ਸਿੱਖ ਹਾਂ, ਅਤੇ ਜਦੋਂ ਫਿਰ ਮੈਰਿਜ ਦਾ ਸਰਟੀਫਿਕੇਟ ਜਾਂਦਾ ਸੀ ਤਾਂ ਕਿਵੇਂ ਮੈਰਿਜ ਹੋਈ, ਅਤੇ ਉਹ ਹੋਈ ਜੀ ਹਿੰਦੂ ਧਰ ਧਰਮ ਦੇ ਮੁਤਾਬਕ, ਜਿਹੜੀ ਵੈਦਿਕ ਜਿਹੜਾ ਧਰਮ ਹੈ, ਸਨਾਤਨ ਤਰੀਕੇ ਨਾਲ ਫੇਰੇ ਲਏ ਗਏ, ਆਨੰਦ ਕਾਰਜ ਨਹੀਂ ਹੋਇਆ। ਅਤੇ ਉੱਥੇ ਫਿਰ ਕੰਟਰਾਡਿਕਸ਼ਨ ਆ ਜਾਂਦੀ ਸੀ ਵੀ ਉਹ ਹਿੰਦੂ, ਇਹ ਸਿੱਖ, ਮੰਗ ਤਾਂ ਇਸ ਤਰ੍ਹਾਂ ਸੀ। ਚਲੋ ਖੈਰ, ਉਸ ਤੋਂ ਬਾਅਦ ਕੀ ਹੋਇਆ, ਗੱਲ ਤਾਂ ਅੱਗੇ ਜੇ ਵਧੀਏ ਤਾਂ ਫਿਰ ਇਹ ਮਸਲਾ ਉਠਾਇਆ ਤਰਲੋਚਨ ਸਿੰਘ। ਤਰਲੋਚਨ ਸਿੰਘ ਕੌਣ? ਘੱਟ ਗਿਣਤੀ ਦੇ ਚੇਅਰਮੈਨ ਰਹੇ, ਰਾਜ ਸਭਾ ਦੇ ਮੈਂਬਰ ਰਹੇ ਹਰਿਆਣਾ ਵੱਲੋਂ, ਚੌਟਾਲਿਆਂ ਵੱਲੋਂ। ਅਤੇ ਉਹ ਰਾ- ਉਹ ਪਹਿਲਾਂ ਤਾਂ ਗਿਆਨੀ ਜੈਲ ਸਿੰਘ ਦੇ, ਸ਼ੁਰੂਆਤ ਤਾਂ ਤਰਲੋਚਨ ਸਿੰਘ ਦੀ ਪੀ ਆਰ ਓ ਤੋਂ ਹੋਈ ਸੀ, ਪਬਲਿਕ ਰਿਲੇਸ਼ਨ ਆਫੀਸਰ ਸੀ। ਫਿਰ ਗਿਆਨੀ ਜੈਲ ਸਿੰਘ ਨਾਲ ਲੈ ਗਏ। ਗਿਆਨੀ ਜੈਲ ਸਿੰਘ ਤੋਂ ਬਾਅਦ ਫਿਰ ਇਹਨਾਂ ਵਾਜਪਾਈ ਨਾਲ ਹੋ ਗਏ, ਤਾਂ ਫਿਰ ਤਾਂ ਘੱਟ ਗਿਣਤੀ ਦੇ ਚੇਅਰਮੈਨ ਬਣ ਗਏ ਅਤੇ ਰਾਜ ਸਭਾ ਦੇ ਮੈਂਬਰ ਬਣੇ। ਜਦੋਂ ਰਾਜ ਸਭਾ ਦੇ ਮੈਂਬਰ ਸੀ, ਉਸ ਵੇਲੇ ਇਹ ਮਸਲਾ ਪਾਰਲੀਮੈਂਟ ਦੇ ਵਿੱਚ ਉਹ ਲੈ ਕੇ ਸੀ। ਇਹ ਮੈਂ ਉਹ 'ਤੇ ਇੱਕ ਜਿਹੜਾ ਹੈ ਉਹਨਾਂ ਨੂੰ ਬੁਲਾਇਆ ਸੀ, ਇੱਕ ਸੈਮੀਨਾਰ ਵੀ ਕੀਤਾ ਸੀ। ਦੂਜੇ ਬੰਦੇ ਜਿਹੜੇ ਅੰਮ੍ਰਿਤਸਰ ਖਾਲਸਾ ਕਾਲਜ ਦੇ ਪ੍ਰਿੰਸੀਪਲ ਸੀ, ਡਾਕਟਰ ਦਲਜੀਤ ਸਿੰਘ, ਕਿਸੇ ਟਾਈਮ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਲਾਅ ਦੇ ਪ੍ਰੋਫੈਸਰ ਸੀ, ਸਾਡੇ ਕੁਲੀਗ ਸੀ, ਬਾਅਦ 'ਚ ਤਾਂ ਉਹ ਕਿਸੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਰਹੇ। ਉਹਨਾਂ ਨੇ ਵੀ ਇਸ ਮਸਲੇ 'ਤੇ ਕਾਫੀ ਕੰਮ ਕੀਤਾ ਅਨੰਦ ਮੈਰਿਜ ਐਕਟ 'ਤੇ। ਸੋ ਇਹ ਚਰਚਾ ਲਗਾਤਾਰ ਮੰਗ ਵੀ ਚੱਲਦੀ ਰਹੀ ਅਤੇ ਲੋੜ ਵੀ ਸੀ ਇਹ ਸਾਰੀ ਗੱਲਬਾਤ ਦੀ। ਫਿਰ ਬਾਰਾਂ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਜਦੋਂ ਪ੍ਰਧਾਨ ਮੰਤਰੀ ਸੀ, ਉਸ ਵੇਲੇ ਇਸ ਇਹ ਐਕਟ ਜਿਹੜਾ ਹੈ ਬਣਾਤਾ, ਪਾਸ ਕਰਤਾ। ਫਿਰ ਹੈਰਾਨੀ ਦੀ ਗੱਲ ਹੈ, ਐਕਟ ਤਾਂ ਪਾਸ ਹੋ ਗਿਆ, ਪਰ ਉਹਨੂੰ ਬਹੁਤ ਸਾਰੀਆਂ ਸਟੇਟਸ ਨੇ, ਜਿਹੜੀ ਮੈਨੂੰ ਤਾਂ ਇਹ ਵੀ ਹੈਰਾਨੀ ਹੈ ਕਿ ਚੰਡੀਗੜ੍ਹ ਨੇ ਵੀ ਨਹੀਂ ਮਾਨਤਾ ਦਿੱਤੀ। ਚੰਡੀਗੜ੍ਹ ਯੂਟੀ ਨੇ, ਜਿਹੜੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ, ਉਹ ਹਾਲੇ ਵੀ ਨਹੀਂ ਹੈ।
ਸੋ ਬਹੁਤ ਸਾਰੇ ਥਾਵਾਂ 'ਤੇ ਇਸ ਤਰ੍ਹਾਂ ਰਿਹਾ। ਅਤੇ ਫਿਰ ਪੰਜਾਬ ਨੇ ਵੀ ਥੋੜ੍ਹਾ ਹੌਲੀ ਜਿਹੇ ਸਟੈਪ ਬਾਈ ਕੀਤਾ, ਮਤਲਬ ਕਦੇ ਕੈਪ ਕੈਪਟਨ ਅਮਰਿੰਦਰ ਸਿੰਘ ਨੇ ਥੋੜ੍ਹਾ ਜਿਹਾ ਕਰ ਲਿਆ। ਇਹ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਮਤਲਬ ਇਹ ਲਾਗੂ ਹੋਇਆ। ਯਾਨੀ ਸਾਡੀਆਂ ਸਤਾਰਾਂ ਸਟੇਟਸ 'ਚ ਹੁਕਮ ਕੀਤਾ ਕੱਲ੍ਹ ਸੁਪਰੀਮ ਕੋਰਟ ਨੇ ਕਿ ਸਤਾਰਾਂ ਸਟੇਟ ਨੇ ਅਤੇ ਸੱਤ ਯੂਟੀ ਨੇ ਕਿ ਚਾਰ ਮਹੀਨੇ ਦੇ ਅੰਦਰ ਅੰਦਰ ਤੁਸੀਂ ਨੋਟੀਫਾਈ ਕਰ ਲਓ। ਬਸ ਸਟੇਟ ਗਿਣ ਲਓ ਤੁਸੀਂ, ਬਾਕੀ ਜਿਹੜੀਆਂ ਰਹਿ ਗਈਆਂ ਉਹ ਪਹਿਲਾਂ ਹੋ ਚੁੱਕੇ। ਜਿਵੇਂ ਉੱਤਰਾਖੰਡ, ਉੱਥੇ ਵੀ ਵੱਡੀ ਗਿਣਤੀ ਸਿੱਖ ਵੱਸਦੇ ਨੇ। ਕਰਨਾਟਕ, ਤਾਮਿਲਨਾਡੂ, ਝਾਰਖੰਡ, ਯੂਪੀ, ਉੱਤਰ ਪ੍ਰਦੇਸ਼, ਅਸਾਮ, ਬੰਗਾਲ, ਬੰਗਾਲ 'ਚ ਵੀ ਸਿੱਖਾਂ ਦੀ ਗਿਣਤੀ ਕਾਫੀ ਹੈ। ਗੁਜਰਾਤ, ਬਿਹਾਰ, ਮਹਾਰਾਸ਼ਟਰ, ਤੇਲੰਗਾਨਾ, ਨਾਗਾਲੈਂਡ, ਸਿੱਕਮ, ਤ੍ਰਿਪੁਰਾ, ਅਰੁਣਾਚਲ ਪ੍ਰਦੇਸ਼, ਗੋਆ ਅਤੇ ਮਨੀਪੁਰ, ਜੰਮੂ ਅਤੇ ਕਸ਼ਮੀਰ, ਲਦਾਖ, ਚੰਡੀਗੜ੍ਹ, ਲਕਸ਼ਦੀਪ, ਦਮਨ ਅਤੇ ਦੀਵ, ਪੌਂਡੀਚੇਰੀ, ਅੰਡੇਮਾਨ ਨਿਕੋਬਾਰ, ਇਹ ਸਾਰੇ ਸ਼ਾਮਲ ਨੇ। ਹੁਣ ਉਹ ਕਹਿਤਾ ਕਿ ਤੁਸੀਂ ਇਹ ਕਰੋ ਅਤੇ ਇਹਦੇ ਮੁਤਾਬਕ ਰਜਿਸਟ੍ਰੇਸ਼ਨ ਹੋਊਗੀ, ਲਿਖਿਆ ਜਾਊਗਾ ਕਿ ਇਹ ਅਨੰਦ ਮੈਰਿਜ ਐਕਟ ਦੇ ਮੁਤਾਬਕ ਰਜਿਸਟ੍ਰੇਸ਼ਨ ਜਦੋਂ ਸਰਟੀਫਿਕੇਟ ਲੈਣਾ ਉਹ ਹੋਏਗਾ। ਇਹ ਸੁਪਰੀਮ ਕੋਰਟ ਦਾ ਬੈਂਚ ਜਸਟਿਸ ਵਿਕਰਮ ਨਾਥ ਅਤੇ ਜਸਟਿਸ ਸੰਦੀਪ ਮਹਿਤਾ ਨੇ ਚਾਰ ਮਹੀਨੇ 'ਚ ਇਹ ਕਰਨ ਲਈ ਕਿਹਾ, ਸਤਾਰਾਂ ਸੂਬੇ ਅਤੇ ਸੱਤ ਕੇਂਦਰ ਸ਼ਾਸਿਤ ਪ੍ਰਦੇਸ਼। ਉਦੋਂ ਵੀ ਹੈਰਾਨੀ ਹੁੰਦੀ ਹੈ ਕਿ ਜਦੋਂ ਪਾਕਿਸਤਾਨ ਸਾਥੋਂ ਪਹਿਲਾਂ ਕਰ ਦਿੰਦਾ, ਪਾਕਿਸਤਾਨ 'ਚ ਲਾਗੂ ਹੈ ਅਤੇ ਸਾਡੇ ਚੰਡੀਗੜ੍ਹ 'ਚ ਲਾਗੂ ਨਹੀਂ ਹੈ। ਇਹ ਤਾਂ ਹਾਲ ਹੈ ਸਾਡਾ। ਤੋ ਇਹ ਇਹਦਾ ਜਿਹੜਾ ਹੁਣ ਹੋਣਾ, ਲਾਗੂ ਹੋਣਾ ਬਾਕੀ ਥਾਂ 'ਤੇ, ਇਹਦੇ ਨਾਲ ਸੱਚਮੁੱਚ ਹੀ ਜੋ ਅੱਜ ਪ੍ਰਗਟ ਸਿੰਘ ਨੇ ਕਿਹਾ, ਇਹਦੇ ਨਾਲ ਪੰਜਾਬੀਆਂ ਦਾ, ਸਿੱਖਾਂ ਦਾ ਜਿਹੜਾ ਮਾਣ ਵਧੂਗਾ, ਇਹ ਗੱਲ ਤਾਂ ਉਹਨਾਂ ਦਾ ਮਾਣ ਬਹਾਲ ਹੋਊਗਾ। ਇਹ ਪ੍ਰਗਟ ਸਿੰਘ ਨੇ, ਜਿਹੜੇ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਨੇ, ਅੱਜ ਕੱਲ੍ਹ ਤਾਂ ਐਮ ਐਲ ਏ ਵੀ ਨੇ, ਇਹ ਜ ਇਹ ਕਹਿੰਦੇ ਨੇ ਜਦੋਂ ਪੂਰੀ ਤਰ੍ਹਾਂ ਲਾਗੂ ਕਰਤਾ ਨਾ, ਇਹ ਫੈਸਲਾ ਇਤਿਹਾਸਕ ਹੈ ਔਰ ਇਹ ਸਿੱਖ ਭਾਈਚਾਰੇ ਦੀ ਵਿਲੱਖਣ ਪਛਾਣ ਅਤੇ ਪਰੰਪਰਾ, ਮਾਣ ਸਨਮਾਨ, ਉਹਦਾ ਸਤਿਕਾਰ ਹੈ ਅਤੇ ਇਹਦਾ ਫਾਇਦਾ ਹੋਏਗਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ। ਖੈਰ, ਇਹ ਗੱਲ ਪੋਲੀਟੀਕਲੀ ਨਹੀਂ, ਸੱਚਮੁੱਚ ਹੀ ਪਹਿਲਾਂ ਜਿਹੜੀ ਗੱਲ ਹੋ ਜਾਣੀ ਚਾਹੀਦੀ ਸੀ, ਉਹ ਦੁੱਖ ਹੈ ਕਿ ਆਮ ਨਹੀਂ ਹੁੰਦੀ। ਉਹਨੂੰ ਉਹਦੇ ਲਈ ਵੀ ਸਾਨੂੰ ਕਾਨੂੰਨ ਦਾ ਜਾਂ ਸੁਪਰੀਮ ਕੋਰਟ ਦਾ ਸਹਾਰਾ ਲੈਣਾ ਪੈਂਦਾ ਬਹੁਤ ਵਾਰ, ਇਸ ਵਾਰ ਵੀ ਲੈਣਾ ਪਿਆ। ਪਰ ਆਖਰ ਨੌ 'ਚ ਗੱਲ ਸ਼ੁਰੂ ਹੋਈ ਜਿਹੜੀ ਉੱਨੀ ਸੌ ਨੌ ਦੇ ਵਿੱਚ, ਉਹ ਤੁਸੀਂ ਦੇਖ ਲਓ ਸੌ ਸਾਲ ਅਤੇ ਉਦੋਂ ਬਾਅਦ ਸੋਲਾਂ ਸਾਲ ਹੋਰ ਲੱਗ ਗਏ, ਇੱਕ ਸੌ ਸੋਲਾਂ ਸਾਲ ਬਾਅਦ ਪੂਰੀ ਹੁੰਦੀ ਹੈ ਇਹ ਜਿਹੜੀ ਗੱਲ ਹੈ। ਤੇ ਹੁਣ ਘੱਟੋ ਘੱਟ ਇਸ ਮਾਮਲੇ ਦੇ ਵਿੱਚ ਸਿੱਖਾਂ ਨੂੰ ਰਜਿਸਟ੍ਰੇਸ਼ਨ ਮਿਲ ਜਾਇਆ ਕਰੂਗੀ ਆਨੰਦ ਕਾਰਜ ਐਕਟ ਦੇ ਮੁਤਾਬਕ। ਤੋ ਇੱਕ ਮਾਮਲਾ ਹੋਰ ਲੈ ਲਈਏ ਜੇ ਗੱਲ ਕਰਨੀ ਲੱਗੇ, ਉਹ ਇਸ ਕਰਕੇ ਹੈ ਕਿ ਖਬਰਾਂ ਇਹ ਆਈਆਂ ਕਿ ਲੁਧਿਆਣਾ ਦਾ ਰੇਲਵੇ ਸਟੇਸ਼ਨ ਰਾਜਪੁਰਾ, ਉੱਥੇ ਵੱਡੀ ਗਿਣਤੀ 'ਚ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਜਾ ਰਹੇ ਨੇ, ਵਾਪਸ ਜਾ ਰਹੇ ਨੇ ਆਪਦੇ ਸੂਬਿਆਂ 'ਚ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੁਸ਼ਿਆਰਪੁਰ ਦੀ ਜਿਹੜੀ ਘਟਨਾ ਹਰਵੀਰ ਦੇ ਬੱਚੇ ਦੇ ਕਤਲ ਤੋਂ ਬਾਅਦ ਤੋਂ ਉਹ ਉਹਨਾਂ ਦੇ ਸਹਿਮ ਹੈ, ਕਿਉਂਕਿ ਜਿਵੇਂ ਮਤੇ ਪੈ ਰਹੇ ਨੇ, ਨਾਅਰੇ ਲੱਗ ਰਹੇ ਨੇ, ਭਈਏ ਭਜਾਓ ਪੰਜਾਬ ਬਚਾਓ, ਉਹ ਸਾਰੇ ਜਿਹੜੀ ਗੱਲਬਾਤ ਤੋਂ ਡਰੇ ਹੋਏ ਨੇ, ਉਹ ਜਾ ਰਹੇ ਸੀ। ਜਿਹੜੀ ਗੱਲ ਪਹਿਲਾਂ ਕਰਨੀ ਚਾਹੀਦੀ ਸੀ ਉਹ ਹੁਣ ਹੋ ਰਹੀ ਹੈ। ਪਹਿਲਾਂ ਕਿਸਾਨਾਂ ਨੂੰ ਅੱਗੇ ਆਉਣਾ ਚਾਹੀਦਾ ਸੀ, ਪਹਿਲਾਂ ਬੁੱਧੀਜੀਵੀਆਂ ਨੂੰ, ਲੇਖਕਾਂ ਨੂੰ ਅੱਗੇ ਆਉਣਾ ਚਾਹੀਦਾ ਸੀ, ਹੁਣ ਆਏ ਨੇ ਕਿਉਂਕਿ ਉਹਨਾਂ ਨੂੰ ਇਹ ਗੱਲ ਦੀ ਸਮਝ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਤੋਂ ਬਿਨਾਂ ਨਹੀਂ ਸਰਨਾ। ਆਹ ਹੁਣ ਹੀ ਮੰਡੀਆਂ 'ਚ ਨਹੀਂ ਸਰਨਾ, ਮੰਡੀਆਂ 'ਚ ਆਹ ਤੋਲੇ ਸਾਡਾ ਕੋਈ ਵੀ ਨਹੀਂ ਹੈ, ਸਾਰੇ ਇਹੀ ਨੇ। ਸਰਨਾ ਝੋਨਾ ਹੁਣ ਚੱਕਣਾ, ਤੁਸੀਂ ਦੇਖ ਲਓ ਉੱਥੇ ਕੀ ਹੋਣਾ। ਬੀਜਣ ਵੇਲੇ ਤਾਂ ਖੈਰ ਹੋਰ ਹੁੰਦੇ ਹੀ ਨਹੀਂ ਕੋਈ, ਪ੍ਰਵਾਸੀ ਹੁੰਦੇ ਨੇ। ਇੰਡਸਟਰੀ ਵਾਲਿਆਂ ਨੂੰ ਵੀ ਡਰ ਪੈ ਗਿਆ ਵੀ ਲੇਬਰ ਘੱਟ ਗਈ ਤਾਂ ਫਿਰ ਕੀ ਕਰਾਂਗੇ, ਇੱਟਾਂ ਦੇ ਭੱਠੇ ਬੰਦ ਹੋ ਜਾਣਗੇ। ਯਾਨੀ ਬਹੁਤ ਕੁਛ ਐਸਾ ਹੈ ਜਿਨ੍ਹਾਂ 'ਤੇ ਇਹਨਾਂ ਦੀ ਮੋਨੋਪੋਲੀ ਕਹਿ ਲਓ ਕੁਛ। ਮੈਂ ਨਹੀਂ ਇਹਨਾਂ 'ਤੇ, ਮੈਂ ਤਾਂ ਤੁਹਾਨੂੰ ਪੰਜਾਬ ਦੀ ਗੱਲ ਕਰਦਾ ਕਿ ਜਿਹੜੇ ਕੰਮ ਅਸੀਂ ਨਹੀਂ ਕਰ ਸਕਦੇ ਉਹਨਾਂ 'ਤੇ। ਅਤੇ ਫਿਰ ਹੁਣ ਜਦੋਂ ਪਤਾ ਲੱਗਿਆ ਕਿਸਾਨਾਂ ਨੂੰ ਵੀ ਇਹ ਤਾਂ ਸਾਡਾ ਵੀ ਨੁਕਸਾਨ ਕਰਨਗੇ, ਹੁਣ ਕਿਸਾਨ ਜਥੇਬੰਦੀਆਂ ਗਈਆਂ। ਪਹਿਲਾਂ ਇਕੱਲਾ ਜੋਗਿੰਦਰ ਸਿੰਘ ਉਗਰਾਹਾਂ ਸੀ, ਹੁਣ ਤਾਂ ਸਾਰੇ ਹੀ ਇਕੱਠੇ ਕਹਿੰਦੇ ਨਹੀਂ ਜੀ ਨਹੀਂ, ਇਹਨਾਂ ਨੂੰ ਉੱਥੇ ਰਹਿਣਾ ਚਾਹੀਦਾ, ਉਹਦਾ ਜਿਹਨੇ ਗੁਨਾਹ ਕੀਤਾ ਉਹਨੂੰ ਸਜ਼ਾ ਦੇ ਦਿਓ, ਇਹਦਾ ਕੀ ਕਸੂਰ ਹੈ। ਅਤੇ ਹੁਣ ਉੱਠੇ ਨੇ ਸਾਡੇ ਲੇਖਕ, ਮੈਂ ਇੱਕ ਲਿਸਟ ਦੇਖ ਰਿਹਾ ਸੀ ਜਿਹਦੇ 'ਚ ਸਾਰੇ ਉੱਠੇ ਨੇ, ਬੁੱਧੀਜੀਵੀ, ਲੇਖਕ, ਕਲਾਕਾਰ, ਪ੍ਰਵਾਸੀ, ਕਹਿੰਦੇ ਜੀ ਸਾਡੇ ਨੇ ਇਹ, ਇਹਨਾਂ ਨੂੰ ਇਹ ਨਹੀਂ ਵਿਦੇਸ਼ ਦੇ ਨੇ, ਭਾਈ ਉਹ ਤਾਂ ਪਹਿਲਾਂ ਹੀ ਪਤਾ। ਹੁਣ ਤੁਸੀਂ ਜੋ ਪਹਿਲਾਂ ਤਾਂ ਮੈਂ ਤੁਹਾਨੂੰ ਕੁਛ ਨਾਂ ਦੱਸ ਦਿੰਦਾ, ਤੁਹਾਨੂੰ ਆਈਡੀਆ ਹੋ ਜੂ ਕਿਹੜੇ ਕਿਹੜੇ ਨੇ। ਜਮਹੂਰੀ ਅਧਿਕਾਰ ਸਭਾ ਦੇ ਡਾਕਟਰ ਜਗਮੋਹਨ ਸਿੰਘ ਗਿੱਲ, ਡਾਕਟਰ ਸਵਰਾਜ ਵੀਰ, ਫਿਰ ਪ੍ਰੋਫੈਸਰ ਹਰੀਸ਼ ਪੁਰੀ, ਅਰਥ ਸ਼ਾਸਤਰੀ ਰਣਜੀਤ ਸਿੰਘ ਘੁੰਮਣ, ਆਲੋਚਕ ਪੰਜਾਬੀ ਦੇ ਸੁਖਦੇਵ ਸਿੰਘ ਸਿਰਸਾ, ਹਿੰਦੀ ਦੇ ਸਾਹਿਤਕਾਰ ਚਮਨ ਲਾਲ, ਮੇਘਰਾਜ ਮਿੱਤਰ, ਸਰਜੀਤ ਜੱਜ, ਸਰਬਜੀਤ ਸਿੰਘ। ਵੱਡੀ ਗਿਣਤੀ 'ਚ ਲੋਕ ਇਹ ਕਹਿੰਦੇ ਨੇ ਭਾਈ ਜਿਹਨੇ ਗੁਨਾਹ ਕੀਤਾ ਉਹਨੂੰ ਸਜ਼ਾ ਦਿਓ, ਬਾਕੀਆਂ ਦਾ ਕੀ ਕਸੂਰ ਹੈ।
ਤੇ ਇਸ ਕਰਕੇ ਇਹ ਮੈਂ ਤਾਂ ਕੱਲ੍ਹ ਤੁਹਾਨੂੰ ਇੱਕ ਵੱਡੀ ਵੱਖਰੀ ਵੀਡੀਓ ਪਾਈ ਹੋਈ ਹੈ ਕਿ ਸਾਰੀ ਦੁਨੀਆ 'ਚ ਇਹ ਫੀਨੋਮਨਾ ਹੈ, ਲੇਕਿਨ ਜਦੋਂ ਹੁਣ ਗੱਲ ਪਤਾ ਲੱਗੀ ਹੈ ਤਾਂ ਸੱਚਮੁੱਚ ਹੀ ਇਹ ਇਹ ਗੱਲ ਸਹੀ ਡਾਇਰੈਕਸ਼ਨ ਹੈ ਕਿ ਇਹਨਾਂ ਨੂੰ ਇਹਨਾਂ ਦੇ ਹੱਕ 'ਚ ਇੱਕ ਜਿਹੜਾ ਖਾਸ ਕਿਸਮ ਦਾ ਜਿਹੜਾ ਵਿਰੋਧ ਦਾ ਮਾਹੌਲ ਬਣਦਾ ਹੈ, ਉਹਦੇ ਖਿਲਾਫ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਖੜ੍ਹਨਾ ਚਾਹੀਦਾ। ਤੇ ਪੰਜਾਬ ਦੇ ਜਿਹੜੇ ਲੋਕ ਕਹਿੰਦੇ ਨੇ ਕਿ ਜੀ ਇਹ ਭਜਾਓ, ਉਹਨਾਂ ਨੂੰ ਪੁੱਛੋ ਵੀ ਕੰਮ ਕੌਣ ਕਰੂਗਾ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਬਹੁਤ ਜ਼ਰੂਰੀ ਹੈ। ਸੋ ਪਿਆਰੇ ਦਰਸ਼ਕੋ, ਆਪਾਂ ਵੀਡੀਓ ਨੂੰ ਇੱਥੇ ਹੀ, ਵੈਸੇ ਤਾਂ ਹੋਰ ਵੀ ਜਿਹੜੇ ਮਾਮਲੇ ਸਾਡੇ ਜਿਹੜੇ ਇਸ ਇਸ ਵੀਡੀਓ 'ਚ ਮੈਂ ਲੈਣਾ ਚਾਹੁੰਦਾ ਸੀ ਕਿ ਪੰਜਾਬ ਦੇ ਹਿੱਤਾਂ ਦੇ, ਜਿਵੇਂ ਹੁਣ ਜਿਹੜਾ ਹੜ੍ਹਾਂ ਦੇ ਮਾਮਲੇ ਦੇ ਵਿੱਚ ਇੱਕ ਮਿਸ਼ਨ ਸ਼ੁਰੂ ਕੀਤਾ ਚੜ੍ਹਦੀ ਕਲਾ ਮਾਨ ਸਾਹਿਬ ਨੇ, ਜਿਹਦੇ ਚੋਂ ਅਠਤਾਲੀ ਲੱਖ ਰੁਪਇਆ ਕਹਿੰਦੇ ਆ ਵੀ ਗਿਆ। ਉਹਨਾਂ ਨੇ ਇਹ ਕਿਹਾ ਕਿ ਇਹ ਸੀਐਮ ਰਿਲੀਫ ਫੰਡ ਤੋਂ ਵੱਖਰਾ ਹੈ ਤੇ ਕੱਲ੍ਹ ਫਿਰ ਬੋਲੇ ਨੇ। ਉਹਦੇ 'ਚ ਕਿਤੇ ਨਾ ਕਿਤੇ ਲੱਗਦਾ ਕਿ ਇੱਕ ਵਿਸ਼ਵਾਸਯੋਗਤਾ ਹੁੰਦੀ ਹੈ ਜਿਹੜੀ ਬੰਦੇ ਦੀ, ਉਹਦੇ 'ਚ ਕਮੀ ਇਹ ਹੈ ਲੋਕਾਂ 'ਚ ਕਿ ਸੀਐਮ ਫੰਡ 'ਚ ਦਿੰਦੇ ਹਾਂ ਪੈਸਾ ਸਹੀ ਥਾਂ 'ਤੇ ਨਹੀਂ ਲੱਗਣਾ, ਤੇ ਇਸ ਕਰਕੇ ਲੋਕ ਇਹ ਸਮਝਦੇ ਨੇ, ਦੇਣਾ ਚਾਹੁੰਦੇ ਨੇ ਪੈਸਾ, ਪਰ ਉਹ ਕਹਿੰਦੇ ਜਾਂ ਤਾਂ ਸਿੱਧਾ ਲਾਵਾਂਗੇ ਜਾਂ ਫਿਰ ਕਿਸੇ ਸੰਸਥਾ ਨੂੰ ਦਈਏ ਜਿਹੜੀ ਉੱਥੇ ਕੰਮ ਕਰਦੀ ਹੈ, ਚਾਹੇ ਖਾਲਸਾ ਏਡ ਹੈ, ਚਾਹੇ ਯੂਨਾਈਟਿਡ ਸਿੱਖਸ ਹੈ, ਗਲੋਬਲ ਸਿੱਖਸ ਹੈ, ਅਲੱਗ ਜਿਹੜੇ ਜਥੇਬੰਦੀਆਂ ਨੇ। ਪਤਾ ਨਹੀਂ ਕਿਉਂ ਪੰਜਾਬ ਸਰਕਾਰ 'ਤੇ ਉਹਨਾਂ ਨੂੰ ਲੱਗਦਾ ਕਿ ਸਹੀ ਥਾਂ 'ਤੇ ਪੈਸਾ ਨਹੀਂ ਲੱਗਣਾ। ਤੇ ਦੂਜੇ ਪਾਸੇ ਮਾਨ ਸਾਹਿਬ ਨੇ ਇਹ ਬਣਾ ਕੇ ਇਹ ਕਿਹਾ, ਉਹ ਤੋਂ ਲੱਗਦਾ ਕਿ ਮਾਨ ਸਾਹਿਬ ਦੀ ਕਾਢ ਨਹੀਂ, ਇਹ ਵੀ ਕੇਜਰੀਵਾਲ ਦੀ ਕਾਢ ਇਸ ਕਰਕੇ ਹੈ ਕਿ ਇੱਕ ਸੁਸਾਇਟੀ ਬਣਾਤੀ, ਉਹਦੇ ਬੋਰਡ ਆਫ ਗਵਰਨਰਸ ਹੋਣਗੇ, ਉਹਨਾਂ ਦਾ ਜਿਹੜਾ ਚੇਅਰਮੈਨ ਹੈ ਚੀਫ ਸਕੱਤਰ ਹੋਊਗਾ, ਜਿਹੜੇ ਚੀਫ ਸੈਕਟਰੀ ਨੂੰ ਦੇਤਾ ਪਾਵਰ, ਤੇ ਫਿਰ ਉਹ ਕਹਿੰਦੇ ਜੀ ਅਸੀਂ ਵੈਬਸਾਈਟ ਬਣਾਵਾਂਗੇ ਤੇ ਉਹਦੇ 'ਚ ਪਾਵਾਂਗੇ। ਜਦੋਂ ਇਹੀ ਗੱਲ ਤਾਂ ਫਿਰ ਸੀਐਮ ਰਿਲੀਫ ਫੰਡ 'ਚ, ਇਹੀ ਗੱਲ ਪੀਐਮ ਫੰਡ ਦੇ ਉੱਤੇ ਦੀ ਆਪਾਂ ਚਰਚਾ ਕਰਦੇ ਰਹੇ ਹਾਂ। ਤੋ ਖੈਰ ਉਹਦੇ 'ਚ ਕਈ ਕਿਸਮ ਦੀਆਂ ਬੰਦਸ਼ਾਂ ਹੁੰਦੀਆਂ ਨੇ, ਇਹ ਮਰਜ਼ੀ ਹੁੰਦੀ ਹੈ ਵੀ ਕਿਤੇ ਮਰਜ਼ੀ ਖਰਚਣਾ। ਤੋ ਉੱਥੇ ਲੱਗਦਾ ਕਿ ਕੇਜਰੀਵਾਲ ਸਾਹਿਬ ਦੀ ਇਹ ਕਾਢ ਹੈ, I R S officer ਨੇ ਵੀ ਐਂ ਕਰ ਲਓ ਇਕੱਠਾ, ਤੇ ਉਹਦੇ 'ਚ ਉਹਨਾਂ ਨੇ ਅਪੀਲ ਵੀ ਕੀਤੀ ਹੈ ਪੰਜਾਬੀਆਂ ਨੂੰ ਬਈ ਤੁਸੀਂ ਪੈਸਾ ਦਿਓ। ਤੇ ਬਿਕਰਮਜੀਤ ਸਾਹਨੀ ਨੇ ਇੱਕ ਕਰੋੜ ਪਹਿਲਾਂ ਦਿੱਤਾ, ਫਿਰ ਹੁਣ ਬਹੁਤ ਲੱਗੇ। ਮਾਨ ਸਾਹਿਬ ਅੱਜ ਦੱਸ ਰਹੇ ਸੀ ਵੀ ਅਠਤਾਲੀ ਕਰੋੜ ਹੋ ਗਿਆ। ਚੰਗੀ ਗੱਲ ਹੈ ਪ੍ਰਵਾਸੀ ਵੀ ਦੇਣ, ਪਰ ਗੱਲ ਇਹ ਹੈ ਦੂਜੇ ਪਾਸੇ ਕਿ ਇਹ ਸਹੀ ਥਾਂ 'ਤੇ ਲੱਗੇ, ਇਹੀ ਆਸ ਕਰੀਏ ਆਪਾਂ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।